ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 13-13 ਨਾਮ ਦੇ ਉੱਤੇ ਦੁਕਾਨਦਾਰਾਂ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਸੇਲਾਂ ਲਗਾਈਆਂ ਗਈਆਂ। ਉਧਰ ਲੁਧਿਆਣਾ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਈ ਗਈ, 13 ਰੁਪਏ ਦੇ ਵਿੱਚ ਸ਼ਰਟ ਦੇਣ ਦਾ ਦਾਅਵਾ ਕੀਤਾ ਹੈ ਤੇ ਲੋਕਾਂ ਦੀ ਇੰਨੀ ਜ਼ਿਆਦਾ ਵੱਡੀ ਭੀੜ ਲੱਗ ਗਈ ਕਿ ਲੰਘਣ ਨੂੰ ਵੀ ਥਾਂ ਨਾ ਮਿਲਿਆ। ਪਰ ਜਦੋਂ ਦੁਕਾਨ ਦੇ ਅੱਗੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਸਭ ਤੋਂ ਪਹਿਲਾਂ ਨਜ਼ਰ ਉਸ ਵੀਡੀਓ ਤੇ ਮਾਰਦੇ ਹਾਂ ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ 13 ਰੁਪਏ ਦੇ ਵਿੱਚ ਇਹ ਸੇਲ ਲਗਾਈ ਗਈ ਹੈ।
ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ 13 ਰੁਪਏ ਦੀ।
ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦਾ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬੋਇਡਰੀ ਭਾਜੀ।
ਹਾਂਜੀ ਹਾਂਜੀ।
ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬੋਇਡਰੀ ਭਾਜੀ।
ਇਹ ਜਿੰਨਾ ਮਟੀਰੀਅਲ ਭਾਜੀ ਇਹ 13 ਚ ਮਿਲੇਗਾ।
ਭਾਜੀ ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ ਭਾਜੀ।
ਠੀਕ ਹੈ ਜੀ।
ਇਹ ਚੈੱਕ ਕਰੋ ਭਾਜੀ RFD ਸ਼ਰਟਾਂ। ਉਸ ਤੋਂ ਬਾਅਦ ਬੰਦਾ ਸਰ ਚੈੱਕ ਲੈਣਾ ਚਾਹੁੰਦਾ ਚੈੱਕ ਲਵੇ, ਪਿੰਨ ਚੈੱਕ, ਲਾਈਨਿੰਗ ਲੈਣਾ ਚਾਹੁੰਦਾ ਭਾਜੀ ਲਾਈਨਿੰਗ ਵਾਲੀਆਂ ਸ਼ਰਟਾਂ ਲਵੇ। ਸਾਰੇ ਚ ਭਾਜੀ ਬਹੁਤ ਸਾਰੇ ਕਲਰ, ਬਹੁਤ ਸਾਰੀ ਵੈਰਾਈਟੀ ਮਿਲ ਜੂਗੀ। ਕੋਈ ਪਲੇਨ ਲੈਣਾ ਚਾਹੁੰਦਾ ਭਾਜੀ ਪਲੇਨ ਲਵੇ, ਕੋਈ ਭਾਜੀ ਪ੍ਰਿੰਟਡ ਲੈਣਾ ਚਾਹੁੰਦਾ ਪ੍ਰਿੰਟਡ ਲਵੇ, ਉਹ ਵੀ RFD ਕੱਪੜੇ 'ਚ ਭਾਜੀ। ਕੱਪੜੇ ਦੀ ਗਾਰੰਟੀ ਇੰਨੀ ਹੈ ਕਿ 13 ਰੁਪਏ ਦੇ ਵਿੱਚ ਸ਼ਰਟ ਦੇਣ ਦੇ ਬਾਵਜੂਦ ਵੀ ਅਗਰ ਰੰਗ ਉੱਡ ਗਿਆ ਤੇ ਪੀਸ ਬਦਲ ਕੇ।
ਭਾਜੀ ਇਹ ਵਾਲੀਆਂ ਸ਼ਰਟਾਂ ਤਾਂ ਹਜ਼ਾਰ ਹਜ਼ਾਰ ਰੁਪਏ ਦੀਆਂ, ਇਹ ਵੀ 13 ਰੁਪਏ ਚ।
ਮੈਂ ਕਿਹਾ ਵੀਰੇ 13 ਰੁਪਏ ਦੇ ਵਿੱਚ ਵੀ ਫੁੱਲ ਗਾਰੰਟੀ ਆ। ਜੇ ਸ਼ਰਟ ਦਾ ਰੰਗ ਉੱਡ ਗਿਆ ਜਾਂ ਸ਼ਰਿੰਕ ਹੋ ਗਿਆ ਤਾਂ ਵੀ ਵਾਪਸੀ ਆ ਵੀਰੇ। 13 ਰੁਪਏ 'ਚ ਵੀ ਫੁੱਲ ਗਾਰੰਟੀ ਆ।
ਲਓ ਜੀ, ਆਫਰ ਬਹੁਤ ਵੱਡੀ ਆ ਤੇ ਮੇਰਾ ਵੀਰ ਸਾਰੇ ਪਹੁੰਚੋ ਜੇ। ਬਾਕੀ ਗੁਰਪੁਰਬ ਕਰਕੇ ਸਪੈਸ਼ਲ ਪਾਈ ਨੇ ਬਾਈ ਗੁਰਸਿੱਖਾ, ਤਾਂ ਤੁਸੀਂ ਜ਼ਰੂਰ ਆਫਰ ਦਾ ਲਾਭ ਉਠਾਓ।
ਦੱਸ ਦਈਏ ਕਿ ਇਸ ਸੇਲ ਨੂੰ ਦੇਖਣ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਤੋਂ ਆਏ ਲੋਕ ਇੱਥੇ 13 ਰੁਪਏ ਦੇ ਵਿੱਚ ਸ਼ਰਟ ਲੈਣ ਵਾਸਤੇ ਆਏ, ਪਰ ਜੋ ਦੇਖਿਆ ਕਿ ਦੁਕਾਨਦਾਰ ਨੇ ਤਾਂ ਦੁਕਾਨ ਹੀ ਨਹੀਂ ਖੋਲ੍ਹੀ। ਇਸ ਬਾਬਤ ਰੋਸ ਵੇਖਣ ਨੂੰ ਮਿਲਿਆ। ਤਾਂ ਉੱਥੇ ਹੀ ਉਹਨਾਂ ਕਿਹਾ ਕਿ ਅੱਜ ਗੁਰਪੁਰਬ ਮੌਕੇ ਦੁਕਾਨਦਾਰ ਵੱਲੋਂ ਝੂਠ ਬੋਲਿਆ ਗਿਆ। ਇਸ ਦੌਰਾਨ ਕਈ ਲੋਕਾਂ ਦੇ ਵਿੱਚ ਆਪਸੀ ਵਿਵਾਦ ਦੇਖਣ ਨੂੰ ਮਿਲਿਆ।
ਭਈਆ ਕਹੀ ਸੇਲ ਲਾਈ ਹੋਈ ਹੈ 13 ਰੁਪਏ ਦੀ। ਨਾ ਉਹਨੇ ਇਹ ਬੋਲਿਆ ਤੇਰਾ ਇੱਕ ਦੇਣੀ ਹੈ ਕਿ ਦੋ ਦੇਣੀ, ਤਿੰਨ ਦੇਣੀਆਂ ਨੇ। ਉਹਨੇ ਕੋਈ ਨਹੀਂ ਬੋਲਿਆ। ਸਵੇਰੇ 6 ਵਜੇ ਖੜੇ ਆ ਕੇ ਇਹਨਾਂ ਕੱਟ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ, ਇਹਦੇ ਲੜਾਈ ਵੀ ਪਹਿਲਾਂ ਹੋ ਚੁੱਕੀ ਆ। ਜਾਂ ਤਾਂ ਵੀਡੀਓ ਪਾਉਂਦਾ ਨਾ ਜਾਂ ਪਾਣੀ ਦੀ ਆ ਜਾਂਦਾ ਤੇ
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਜੀ।
ਅੰਬਾਲੇ ਤੋਂ ਆਏ ਹੋ।
ਉਹ ਤੇ
ਅੱਛਾ, ਵੀਡੀਓ ਕਿੱਥੇ ਪਾਈ ਇਹਨਾਂ ਨੇ?
ਇੱਥੋਂ ਪਾ ਕੇ ਭੇਜੀ ਹੈ ਜੀ ਹੁਣੇ ਤਾਂ। ਹੁਣ ਮੇਰੇ ਪਾਸ ਇਹ ਤਾਂ ਵੀਡੀਓ ਆਈ ਹੈ ਬਸ।
Instagram ਤੇ?
ਹਾਂਜੀ, Instagram 'ਤੇ ਆਈ ਹੈ ਜੀ।
ਅੱਛਾ, ਇਹ ਵੀਡੀਓ ਪਾ ਦਿੱਤੀ ਆ, ਟਾਈਮ ਦਿੱਤਾ, ਪਰ ਦੁਕਾਨ ਨਹੀਂ ਖੁੱਲੀ।
ਦੁਕਾਨ ਖੋਲੀ ਨਹੀਂ। ਹੁਣ ਉਹਨੂੰ ਵੀਡੀਓ ਪਾਈ ਆ, ਕਹਿੰਦੇ ਜੀ ਮੈਂ ਖੋਲਣੀ ਨਹੀਂ ਦੁਕਾਨ।
ਆ ਗਏ ਆਪਾਂ ਮੀਡੀਆ ਕੋਲ।
ਹੁਣ ਵੀਡੀਓ ਪਾ ਦੀ ਉਹਨਾਂ ਨੇ।
ਹਾਂਜੀ, ਵੀਡੀਓ ਪਾਈ ਹੈ ਜੀ ਭਾਈ, 13 ਰੁਪਏ ਦੀ ਵੀਡੀਓ ਲੱਗੀ ਆਫਰ।
ਵੀਡੀਓ ਪਾਈ ਹੁਣ। ਵੀਡੀਓ ਪਾ ਦੀ।
ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ, ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ। ਆਹ ਦੇਖੋ, ਆਹ ਬੰਦੇ ਕੋਲ 113 ਰੁਪਏ ਦੇ ਏਅਰਪੋਰਟ ਲਾਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦੇਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ 10 ਸ਼ਰਟਾਂ ਲਈਆਂ, ਫਿਰ ਦੇ ਦੋਗੇ ਤੁਸੀਂ 10 ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ। ਆਹ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ ਜੀ।
ਸਮਰਾਲਾ ਚੌਂਕ ਦੇਖਿਆ ਤੁਸੀਂ, ਉਸ ਤੋਂ ਅੱਗੇ ਜਮਾਲਪੁਰ ਚੌਂਕ ਆ, ਉੱਥੋਂ ਦੀ ਆਇਆ ਸੀ।
ਅੱਛਾ, ਫਿਰ ਇਹ ਦੁਕਾਨਦਾਰ ਨੇ ਧੋਖਾ ਕੀਤਾ ਮਤਲਬ?
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ, ਗੁਰਪੁਰਬ ਵਾਲੇ ਦਿਨ ਝੂਠ ਬੋਲਿਆ।
ਆਏ ਹੋ?
ਵੀਰੇ, ਆਪਾਂ ਬਰਨਾਲੇ ਤੋਂ ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ 5 ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ ਜੋ ਸੀਗੀ ਫੇਕ ਵੀਰੇ, ਸ਼ਰੇਆਮ।
ਅੱਛਾ, ਕੀ ਕਹਿੰਦੇ ਸੀ ਵੀਡੀਓ 'ਚ, ਕੀ ਕਿਹਾ ਇਹਨਾਂ ਨੇ?
ਵੀਡੀਓ 'ਚ ਕਹਿੰਦੇ ਵੀਰੇ 13 ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ 50 ਬੰਦਿਆਂ ਨੂੰ ਸ਼ਰਟਾਂ ਦਵਾਂਗੇ। ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ 13-13 ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ, ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਕੱਟ ਕਿੰਨਾ?
ਅੱਛਾ, ਲੜਾਈ ਵੀ ਹੋਈ ਕਹਿੰਦੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਅੱਛਾ, ਕਿੰਨੇ ਕੁ ਲੋਕ ਇੱਥੇ, ਇਕੱਠ ਕਿੰਨਾ ਕੁ?
ਇੱਥੇ ਵੀਰੇ 4-500 ਬੰਦਾ ਸੀ, ਆਪਦਾ ਕੰਮਕਾਰ ਛੱਡ ਕੇ ਆਏ ਸਾਰੇ ਬੰਦੇ ਵੀਰੇ। ਇੱਥੇ ਇਹਨਾਂ ਨੇ ਸਾਰਿਆਂ ਨੂੰ ਫੁੱਦੂ ਬਣਾਇਆ ਵੀਰੇ। ਜਿਹੜੀ ਗੱਲ ਆ, ਕੋਈ ਗੱਲਬਾਤ ਨਹੀਂ ਵੀਰੇ, ਫੋਨ ਬੰਦ ਕਰਕੇ ਆਪਦਾ ਘਰੇ ਬੈਠਾ ਆਰਾਮ ਨਾਲ।
ਅੱਛਾ, ਕੋਈ ਗੱਲਬਾਤ ਹੋਈ ਦੁਕਾਨਦਾਰ ਦੇ ਨਾਲ? ਅੱਛਾ, ਹੁਣ ਇੰਤਜ਼ਾਰ ਕੀਤਾ ਜਾ ਰਿਹਾ, ਵੇਟ ਕੀਤਾ?
ਇੰਤਜ਼ਾਰ ਵੀਰੇ, ਵੇਟ ਵੀ ਕਰ ਰਹੇ ਆ ਵੀਰੇ ਬਸ ਹੁਣ।
ਅੱਛਾ, ਹੁਣ ਅਗਲਾ ਐਕਸ਼ਨ ਕੀ ਲਿਆ ਜਾਏਗਾ?
ਅਗਲਾ ਐਕਸ਼ਨ ਵੀਰੇ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ।
ਖੈਰ, ਦੱਸਦੀ ਹੈ ਕਿ ਦੁਕਾਨਦਾਰਾਂ ਦੇ ਵੱਲੋਂ ਅੱਜ ਕਈ ਥਾਵਾਂ ਦੇ ਉੱਤੇ ਸੇਲਾਂ ਲਗਾਈਆਂ ਗਈਆਂ ਸੀ, ਪਰ ਸੇਲਾਂ ਦੇ ਨਾਮ ਦੇ ਉੱਤੇ ਕਈਆਂ ਦੇ ਨਾਲ ਮਜ਼ਾਕ ਕੀਤਾ ਗਿਆ, ਜਿਸ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।